ਰੋਣਾ ਨਹੀਂ, ਨਾ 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 ਨਾ, ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ, ਨਹੀਂ ਨਹੀਂ। ਆਪਾਂ ਪੰਜਾਬੀ ਲੋਕ ਆ, ਸਾਨੂੰ ਮਿੱਟੀ ਨਾਲ ਮਿੱਟੀ ਹੋਣ ਦੀ ਜਾਂਚ ਆ। ਅਸੀਂ ਡਿੱਗੇ ਵੀ ਆ ਤੇ ਉੱਠੇ ਵੀ ਬੜੇ ਵਾਰ ਆ, ਹੈ ਨਾ? ਕੋਈ ਨਹੀਂ, ਨਹੀਂ ਨਹੀਂ ਨਹੀਂ, ਨਾ ਮੇਰੀ ਭੈਣ, ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਦਾਂ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਸਾਰੇ।
ਸਾਡਾ ਪੰਜਾਹ ਹਜ਼ਾਰ ਕਰਜ਼ਾ।
ਅੱਜ ਤੋਂ ਭਾਰ ਤੂੰ ਲਾ ਦੇ ਆਪਣੇ ਪੰਜਾਹ ਹਜ਼ਾਰ ਦਾ, ਠੀਕ ਹੈ? ਨਹੀਂ ਨਹੀਂ, ਨਾ ਰੋ, ਕੋਈ ਗੱਲ ਨਹੀਂ। ਪਸ਼ੂ ਰੁੜੇ ਆ?
ਹਾਂਜੀ, ਆਹ ਜਿਹੜੀ ਪੂਰੀ ਸ਼ੈੱਡ ਹੈ ਨਾ, ਇਹ ਤਾਂ ਪੂਰੀ ਦੀ ਸ਼ੈੱਡ ਦੀ ਸ਼ੈੱਡ, ਇਹਦੇ ਵਿੱਚ ਸੋਲਾਂ ਸਤਾਰਾਂ ਡੰਗਰ ਸੀ ਜਿਹੜੇ ਸਾਰੀ ਇੱਧਰੋਂ ਆਏ, ਇੱਧਰ ਕੰਧ ਟੁੱਟਣ ਨਾਲ ਨਿਕਲ ਗਏ।
ਅੱਛਾ, ਹਾਂ ਹਾਂ, ਹਾਂ,
ਜਿਹੜੀ ਉਹ ਜਿਹੜੀ ਸ਼ੈੱਡ ਸੀ ਉਹਦੇ ਵਿੱਚ ਬਸ ਉਹੀ ਪੰਜ ਸੱਤ ਪਸ਼ੂ ਬਚੇ ਆ।
ਸਾਡੇ ਪਿੰਡ ਵੱਲ ਇਹਨਾਂ ਬਹੁਤ ਜ਼ਿਆਦਾ ਰਾਸ਼ਨ, ਹਰ ਚੀਜ਼, ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਆਉਣ ਦਿੰਦੇ ਜੀ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਜਿੱਥੇ ਕਿਤੇ ਮਦਦ ਦੀ ਲੋੜ ਹੋਊਗੀ ਅਸੀਂ ਇਹਨਾਂ ਦੇ ਨਾਲ ਖੜੇ ਆ, ਆਪਣੇ ਲੋਕ ਨੇ। ਆਪਣਾ ਲਾਈਟ ਆਉਣ ਡਈ ਹੈ? ਇਹ ਪੰਜ ਸੱਤ ਡੇਰੇ ਰਹਿੰਦੇ ਆ ਜਿਨ੍ਹਾਂ ਦੀ ਲਾਈਟ ਨਹੀਂ ਆ ਰਹੀ, ਮੋਗੇ ਵਾਲਿਆਂ ਦੇ ਡੇਰੇ।
ਮੋਗੇ ਵਾਲਿਆਂ ਦੇ ਡੇਰੇ। ਕੋਈ ਨਾ, ਮੈਂ ਭੇਜਦਾ ਸਰ ਹੁਣੇ ਬੰਦੇ, ਪਹਿਲੇ ਮੀਟਰ ਚੈੱਕ ਕਰ ਲੈਂਦੇ ਆ ਤੇ ਫਿਰ ਨਾਲ।
ਹਾਂ ਹਾਂ ਹਾਂ, ਹੁਣੇ ਭੇਜੋ। ਮੇਰੇ ਹਲਕੇ ਦਾ ਇਹ ਸਭ ਤੋਂ ਲਾਸਟ ਪਿੰਡ ਆ ਔਰ ਇਹ ਲਾਸਟ ਕੜੀ ਆ ਜਿਹਦੇ ਕੋਲ ਅੱਜ ਆਪਾਂ ਪਹੁੰਚੇ ਆ। ਇਹ ਪਰਿਵਾਰ, ਇਹਨਾਂ ਦੇ ਪਸ਼ੂ ਵੀ ਕਾਫੀ ਰੁੜੇ ਆ। ਇਹਨਾਂ ਦੇ ਘਰ ਜਿਹੜੇ ਦਾਣੇ ਰੱਖੇ ਸੀ ਉਹ ਸਾਰੇ ਬਰਬਾਦ ਹੋ ਗਏ ਆ, ਢੋਲ ਫਟ ਗਏ ਆ ਔਰ ਜ਼ਮੀਨਾਂ ਦੇ ਉੱਤੇ ਵੀ ਮੈਂ ਸਮਝਦਾ ਵੀ ਪਣਾ ਪੈ ਗਿਆ, ਰੇਤਾ ਪੈ ਗਿਆ। ਸੋ ਮੈਂ ਇੱਕ ਤਾਂ ਇਹਨਾਂ ਨੂੰ ਇਹ ਗੱਲ ਕਿਹਾ, ਇਹਨਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਜਿਹੜਾ ਇਹਨਾਂ ਨੇ ਬੈਂਕ ਚੋਂ ਲਿਆ ਵੀ ਇਹਨਾਂ ਪਰਿਵਾਰਾਂ ਦਾ ਉਹ ਕਰਜ਼ਾ ਜਿਹੜਾ ਉਹ ਮੈਂ ਆਪਣੇ ਜ਼ਿੰਮੇ ਲਿਆ, ਅਸੀਂ ਉਹ ਪੇ ਕਰਾਂਗੇ। ਇਹਨਾਂ ਕੋਲ ਇੱਕ ਵੀ ਪੈਸਾ ਅਸੀਂ ਨਹੀਂ ਇਹਨਾਂ ਨੂੰ ਦੇਣ ਦੇਣਾ। ਇਹ ਅਪੀਲ ਆ ਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ, ਤੁਹਾਡੇ ਵਿੱਚੋਂ ਆ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਜਲਦੀ ਇਹ ਜ਼ਿੰਦਗੀ ਤੋਂ ਉੱਭਰਨ, ਇਹ ਸਾਡੀਆਂ ਦੁਆਵਾਂ ਨੇ।